Shakti News Punjab ਦੇਖ ਰਹੇ ਦਰਸ਼ਕੋ, ਤੁਹਾਡਾ ਸਵਾਗਤ ਹੈ। ਤੁਹਾਨੂੰ ਜੀ ਆਖਦਾ ਹਾਂ ਤੇ ਮੈਂ ਹਾਂ ਮਨਜੀਤ ਸਿੰਘ ਖਹਿਰਾ। ਖਬਰ ਲੈ ਕੇ ਹਾਜ਼ਰ ਹੋਇਆ ਹਾਂ ਜਗਰਾਉਂ ਤੋਂ, ਜਿੱਥੇ ਅੱਜ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਦਾ ਡਟਵਾਂ ਵਿਰੋਧ ਹੋਇਆ। ਸਾਡੇ ਪ੍ਰਤੀਨਿਧ ਬੂਟਾ ਸਿੰਘ ਗਾਲਿਬ ਮੌਕੇ ਤੇ ਮੌਜੂਦ ਸਨ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਕੁਝ ਅਹਿਮ ਤਸਵੀਰਾਂ ਅਤੇ ਨਾਲੇ ਗੱਲਬਾਤ ਕਰਾਂਗੇ ਜਿਸ ਘਰ ਰਵਨੀਤ ਸਿੰਘ ਬਿੱਟੂ ਆਏ ਸਨ ਉਹਨਾਂ ਦੇ ਮਾਲਕਾਂ ਦੇ ਨਾਲ ਅਤੇ ਨਾਲੇ ਗੱਲਬਾਤ ਕਰਾਂਗੇ ਕਿਸਾਨਾਂ ਦੇ ਨਾਲ, ਕੀ ਕਹਿੰਦੇ ਹਨ ਕਿਸਾਨ ਤੇ ਕਿਉਂ ਹੋਇਆ ਇਹ ਵਿਰੋਧ, ਅਸਲ ਦੇ ਵਿੱਚ ਕਾਰਨ ਕੀ ਹਨ।
ਮੈਂ ਪੱਤਰਕਾਰ ਬੂਟਾ ਸਿੰਘ ਗਾਲਬੋ, ਤੁਸੀਂ ਦੇਖ ਰਹੇ ਹੋ Jan Shakti News Punjab. ਦਰਸ਼ਕੋ, ਖਬਰ ਲੈ ਕੇ ਹਾਜ਼ਰ ਹੋਇਆ ਪਿੰਡ ਗਾਲਿਬ ਕਲਾਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣੇ ਦੀ, ਜਿੱਥੇ ਕਿ ਅੱਜ ਭਾਜਪਾ ਦੇ ਵਿੱਚ ਸ਼ਾਮਲ ਹੋਏ ਰਵਨੀਤ ਬਿੱਟੂ, ਜੋ ਲੁਧਿਆਣਾ ਤੋਂ ਭਾਜਪਾ ਦੇ ਕੈਂਡੀਡੇਟ ਹਨ, ਅੱਜ ਗਾਲਿਬ ਕਲਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਮੈਡਮ ਗੁਰਜੀਤ ਕੌਰ, ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਦੇ ਘਰੇ ਪਹੁੰਚੇ ਸੀ। ਉਹਨਾਂ ਦਾ ਉਹਨਾਂ ਦੇ ਘਰ ਵਿੱਚ ਪਹੁੰਚਣ ਤੇ ਮੈਡਮ ਗੁਰਜੀਤ ਕੌਰ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ ਅਤੇ ਉਸ ਦੇ ਬਾਵਜੂਦ ਜਿਹੜਾ ਸੰਯੁਕਤ ਕਿਸਾਨ ਮੋਰਚਾ ਭਾਰਤ ਤੇ ਡਕੌਂਦਾ ਵੱਲੋਂ ਉਹਨਾਂ ਦਾ ਪੁਰਜ਼ੋਰ ਤੌਰ ਤੇ ਵਿਰੋਧ ਵੀ ਕੀਤਾ ਗਿਆ। ਉਹਨਾਂ ਦਾ ਪਿੰਡ ਨੂੰ ਐਂਟਰ ਹੋਣ ਵਾਲਾ ਰਸਤਾ ਬਿਲਕੁਲ ਬਲੌਕ ਕੀਤਾ ਗਿਆ ਸੀ। ਕਿਸਾਨ ਯੂਨੀਅਨ ਨੇ ਬਿਲਕੁਲ ਉਹਨਾਂ ਦੀ ਐਂਟਰੀ ਬੰਦ ਕੀਤੀ ਹੋਈ ਸੀਗੀ ਅਤੇ ਰਵਨੀਤ ਬਿੱਟੂ ਜੀ ਆਪਣੀ ਮੀਟਿੰਗ ਕਰਕੇ ਪਿੰਡ ਦੇ ਬਾਹਰਲੇ ਪਾਸੇ ਦੀ ਵਾਪਸ ਚਲੇ ਗਏ। ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਵੀ ਪਿੰਡ ਦੇ ਵਿੱਚ ਉਹਨਾਂ ਦਾ ਹਰੇਕ ਪਿੰਡ ਵਾਸੀ ਵਿਰੋਧ ਕਰਾਂਗੇ ਅਤੇ ਆਓ ਤੁਹਾਨੂੰ ਦਿਖਾਈਏ ਕਿ ਕਿਸ ਤਰ੍ਹਾਂ ਪਿੰਡ ਗਾਲਿਬ ਕਲਾਂ ਦੇ ਵਿੱਚ ਰਵਨੀਤ ਸਿੰਘ ਬਿੱਟੂ ਦਾ ਵਿਰੋਧ ਹੋਇਆ ਅਤੇ ਪੁਲਿਸ ਦਾ ਕੀ ਰੋਲ ਸੀ, ਕਿਸਾਨ ਯੂਨੀਅਨ ਆਗੂ ਸਾਨੂੰ ਕੀ ਕਹਿੰਦੇ ਹਨ। ਆਓ ਤੁਹਾਨੂੰ ਸਾਰਾ ਹਾਲ ਦਿਖਾਈਏ। ਹਾਂਜੀ।
ਕੀ ਕਹੋਗੇ ਜੀ, ਅੱਜ ਭਾਜਪਾ ਦਾ ਵਿਰੋਧ ਕੀਤਾ ਗਿਆ ਇੱਥੇ ਵੀ ਤੁਸੀਂ ਕਿਸਾਨ ਨਹੀਂ ਹੈਗੇ? ਬਿੱਟੂ ਵੱਲੋਂ ਇਹ ਕਿਹਾ ਗਿਆ ਕਿ ਤੁਸੀਂ ਸਾਰੇ ਪੇਡ ਹੋ ਜੀ ਦੂਜੀਆਂ ਪਾਰਟੀਆਂ ਵੱਲੋਂ।
ਅਸਲ ਵਿੱਚ ਜਿਹੜਾ ਅੱਜ ਸਾਡਾ ਸੱਦਾ ਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਂਝਾ ਸੱਦਾ ਜਿਹੜਾ ਸਾਡਾ, ਉਹ ਇਹ ਆ ਵੀ ਜਿਹੜੀ ਭਾਜਪਾ ਦੇ ਸਾਡੇ ਨਾਲ ਪਹਿਲਾਂ ਦਿੱਲੀ ਵਾਅਦੇ ਕੀਤੇ ਸੀ, ਉਹ ਵਾਅਦਿਆਂ ਤੋਂ ਮੁੱਕਰ ਰਹੀ ਆ, ਲਾਗੂ ਨਹੀਂ ਕਰ ਰਹੀ। ਇਸ ਕਰਕੇ ਜਿਹੜਾ ਭਾਜਪਾ ਖਾਸ ਕਰਕੇ ਟਾਰਗੇਟ ਆ ਸਾਡਾ ਸੰਯੁਕਤ ਕਿਸਾਨ ਮੋਰਚੇ ਵੱਲੋਂ, ਉਹਦੇ ਤਹਿਤ ਜਿਵੇਂ ਰਣਵੀਰ ਬਿੱਟੂ ਆਇਆ ਅੱਜ, ਉਹ ਅਸੀਂ ਉਹਦਾ ਡਟ ਕੇ ਜਿਹੜਾ ਹੈਗਾ ਸਵਾਲ ਪੁੱਛਣੇ ਆ, 11 ਸਵਾਲ ਹੈ, ਉਹ ਸਵਾਲਾਂ ਦੇ ਜਵਾਬ ਦੇਣੇ ਆ। ਜਿਹੜਾ ਬਿੱਟੂ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਇਹ ਕਿਸਾਨ ਨਹੀਂ ਹੈ, ਉਹ ਕਿਉਂਕਿ ਕਈ ਵਾਰ ਉਹ ਆਪ ਕਾਹਤੇ ਕਹਿੰਦਾ ਹੁੰਦਾ ਵੀ ਮੈਂ ਕਿਸਾਨਾਂ ਦਾ ਪੁੱਤ ਹਾਂ, ਆਪ ਕਾਹਤੇ ਦਿੱਲੀ ਬੈਠਿਆ ਸੀ ਜਦੋਂ ਉਹ? ਇਹ ਸਾਰਾ ਉਹਨਾਂ ਦਾ ਵੋਟ ਸ਼ੜਯੰਤਰ ਹੈ। ਇਸ ਕਰਕੇ ਉਹ ਫੁੱਟ ਪਾਉਣੀ ਚਾਹੁੰਦਾ, ਸਾਡੇ ਲੋਕਾਂ ਦੇ ਕਿਸਾਨਾਂ ਮਜ਼ਦੂਰਾਂ 'ਚ ਵੰਡੀਆਂ ਪਾਉਣੀ ਚਾਹੁੰਦਾ। ਇਸੇ ਤਰ੍ਹਾਂ ਹੰਸਰਾਜ ਹੰਸ ਵੀ ਕਹੀ ਜਾਂਦਾ ਵੀ ਮੈਂ ਮਜ਼ਦੂਰ ਆ, ਮਜ਼ਦੂਰਾਂ ਦੀ ਆ। ਉਹ ਜੇ ਤੂੰ ਮਜ਼ਦੂਰ ਆ, ਤੇਰੇ ਕੋਲ ਜਿਹੜੀ ਇੰਨੇ ਸੌ ਕਰੋੜ ਜ਼ਮੀਨ ਜਾਇਦਾਦ ਆ, ਮਜ਼ਦੂਰਾਂ ਕੋਲ ਹੈਗੀ ਆ ਕਿਤੇ? ਇਹ ਜਾਣੀ ਢਕਵੰਜ ਜਿਹੜੇ ਕਰਦੇ ਨੇ ਲੀਡਰ, ਇਹ ਅਸਲ ਵਿੱਚ ਲੋਕਾਂ ਨੂੰ ਪਾੜਨ ਦੀਆਂ ਨੀਤੀਆਂ ਦੇ ਕਰ ਰਹੇ ਆ। ਪਰ ਅਸੀਂ ਇਹ ਕਹਿੰਦੇ ਆ ਵੀ ਜਿੱਥੇ ਵੀ ਭਾਜਪਾ ਵਾਲੇ ਲੀਡਰ ਆਉਣਗੇ, ਸੰਯੁਕਤ ਕਿਸਾਨ ਮੋਰਚਾ ਵੱਲੋਂ ਅਸੀਂ ਉਹਨਾਂ ਦਾ ਹਰ ਹਾਲਤ ਉਹਨਾਂ ਨੂੰ ਪਿੰਡਾਂ ਵਿੱਚ ਵੜਨਾ ਬੰਦ ਕਰਾਂਗੇ, ਉਹਨਾਂ ਤੋਂ ਸਵਾਲ ਪੁੱਛਾਂਗੇ। ਜਿੰਨਾ ਚਿਰ ਸਾਡੇ ਸਵਾਲਾਂ ਦਾ ਜਵਾਬ ਨਹੀਂ ਦਿੰਦੇ ਤੇ ਲਾਗੂ ਨਹੀਂ ਕਰਦੇ, ਲਾਗੂ ਤਾਂ ਕੀ ਕਰਨਾ ਸੀ, ਜਮਾਂ ਦੇ ਜਿਹੜੇ ਸਾਡੇ ਪੰਜ ਕਿਸਾਨ ਮਾਰੇ ਸੀ ਉੱਥੇ ਲਖੀਮਪੁਰ ਖੀਰੀ, ਉਹਨਾਂ ਦੇ ਟਿਕਟ ਦਿੱਤੇ ਆ।
ਮਤਲਬ ਜਦ ਤੱਕ ਤੁਹਾਡੇ ਸਵਾਲਾਂ ਦਾ ਜਵਾਬ ਨਹੀਂ ਮਿਲਦਾ, ਇਹ ਵਿਰੋਧ ਜਾਰੀ ਰਹੂਗਾ?
ਇਹ ਵਿਰੋਧ ਹਰ ਜਿੰਨਾ ਚਿਰ ਜਾਰੀ ਰਹੂਗਾ, ਇੱਥੇ ਤੱਕ ਨਹੀਂ ਜਾਰੀ ਰਹੂਗਾ, ਵੋਟਾਂ ਤੱਕ, ਵੋਟਾਂ ਤੋਂ ਬਾਅਦ ਵੀ ਜਾਰੀ ਰਹੂਗਾ।
ਠੀਕ ਕੀ ਕਹੋਗੇ ਜੀ?
ਹਾਂਜੀ।
ਡੱਲੇ ਪਿੰਡ ਆਉਣਾ ਸੀ, ਅਸੀਂ ਉੱਥੋਂ ਵਾਪਸ ਕੀਤਾ, ਨਾਨਕਸਰ ਮੱਥਾ ਟੇਕ ਕੇ ਮੁੜ ਗਿਆ। ਇਸ ਕਰਕੇ ਸਾਡਾ 21 ਤਰੀਕ ਨੂੰ ਮੋਰਚੇ ਦਾ ਫੈਸਲਾਬਾਦ ਜਗਰਾਉਂ ਵਿੱਚ ਵੱਡੀ ਮਹਾਂਪੰਚਾਇਤ ਸੱਦੀ ਜਾ ਰਹੀ ਆ, ਉਹਦੀ ਤਿਆਰੀ ਆ। ਉਹਦੇ ਵਿੱਚ ਅਗਲਾ ਐਲਾਨ ਵੀ ਕੀਤਾ ਜਾਣਾ ਉੱਥੋਂ, ਕਿਉਂਕਿ ਫੈਸਲਾ ਹੀ ਆ ਵੀ ਭਾਜਪਾ ਨੂੰ ਕਿਸੇ ਵੀ ਪਿੰਡ 'ਚ ਵੜਨ ਨਹੀਂ ਦੇਣਾ।
ਤੁਸੀਂ ਕੀ ਕਹੋਗੇ ਜੀ?
ਹਾਂਜੀ, ਅਸਲ 'ਚ ਇਹ ਹੈ ਵੀ ਲਿਖਤੀ ਰੂਪ 'ਚ ਜਾਰੀ ਕਰਤੇ, ਜੇ ਅਸਲ ਦੇ ਹੁੰਦੇ ਤਾਂ ਉਹਨਾਂ ਸਵਾਲਾਂ ਦੇ ਜਵਾਬ ਸਾਰੀ ਪ੍ਰੈਸ 'ਚ ਸਮੁੱਚੇ ਦਿੰਦੇ ਵੀ ਸਾਡੇ ਸਵਾਲ ਆਹ ਹੈ। ਅਸਲ 'ਚ ਇਹਨਾਂ ਕੋਲੇ ਉਹਨਾਂ ਸਵਾਲਾਂ ਦਾ ਉੱਤਰ ਹੀ ਹੈ ਨਹੀਂ। ਮਸਲਾ ਤਾਂ ਇਹ ਹੈ, ਨਹੀਂ ਇਹ ਸਾਡਾ ਸਾਹਮਣਾ ਕਰਦੇ। ਕਿੰਨੇ ਥਾਵਾਂ 'ਤੇ ਇਹਨਾਂ ਨੇ ਸਾਹਮਣਾ ਕੀਤਾ, ਪਰ ਇੱਕ ਵੀ ਸਵਾਲ ਦਾ ਜਵਾਬ ਨਹੀਂ ਇਹ ਦੇ ਸਕੇ। ਜਦੋਂ ਇਹ ਕਹਿੰਦੇ ਆ ਤੁਸੀਂ ਸਾਡੀ ਸੜਕ ਰੋਕਦੇ ਆ, ਅਸੀਂ ਪੁੱਛਦੇ ਆ ਤੁਸੀਂ ਸਾਡੀਆਂ ਹਰਿਆਣੇ ਕਾਹਤੋਂ ਰੋਕੀਆਂ, ਸਾਨੂੰ ਦਿੱਲੀ ਜਾਣੋਂ ਕਿਉਂ ਰੋਕਿਆ, ਉਹਦਾ ਕੀ ਜਵਾਬ ਹੈ ਇਹਨਾਂ ਕੋਲੇ? ਇਸੇ ਤਰ੍ਹਾਂ ਇਹੇ ਜਿਹੇ ਸਵਾਲ ਹੋਣ ਕਰਕੇ ਜਿਹੜੇ ਇਹਨਾਂ ਨੂੰ ਐਨ ਬੋਦਿਓਂ ਫੜੀ ਫਿਰਦੇ ਆ, ਜਿਹੜੇ ਹੁਣ ਤੱਕ ਇਹਨਾਂ ਦਾ ਮਤਲਬ ਦਿਮਾਗ ਹਿਲਾਈ ਫਿਰਦੇ ਆ, ਉਹ ਸਵਾਲਾਂ ਦਾ ਇਹ ਉੱਤਰ ਨਹੀਂ ਦੇ ਸਕਦੇ। ਇਹ ਕਿੱਡੇ ਕੁ ਵਫਾਦਾਰ ਬਣਦੇ ਆ, ਜਿਹਦੇ ਕੋਲੋਂ 1 ਕਰੋੜ 80 ਲੱਖ ਦੀ ਕੋਠੀ ਆ ਹੁਣ ਛਡਾਈ ਆ, ਉਹ ਵੀ ਸਿਰਫ ਕਾਗਜ਼ ਭਰਨੇ ਕਰਕੇ ਭਰੇ ਆ ਨੇ, ਨਹੀਂ ਤਾਂ ਦੱਬੀ ਬੈਠਾ ਸੀ। ਫਿਰ ਇਹ ਕਿੱਡਾ ਕੁ ਇਹਦਾ ਲੋਕਾਂ ਨਾਲ ਮੋਹ ਹੈ ਵੀ ਇਹ ਆਂਹਦਾ ਵੀ ਮੈਂ ਉਹਦੇ ਦਾ ਭਾਜਪਾ ਦੇ ਦਫ਼ਤਰ 'ਚ ਬੈਠਾ, ਉਹਨੂੰ ਸਾਰੇ ਲੁਧਿਆਣੇ 'ਚੋਂ ਕਿਸੇ ਨੇ ਕੋਠੀ 'ਚ ਨਹੀਂ ਵਾੜਿਆ। ਇੰਨਾ ਮੋਹ ਹੈ ਇਹਦਾ ਲੋਕਾਂ ਨਾਲ, ਜਿਹਦਾ ਅਸੀਂ ਵਿਰੋਧ ਕਰਨ ਆਏ ਸੀ। ਅਸੀਂ ਵਿਰੋਧ ਇਸੇ ਤਰ੍ਹਾਂ ਜਾਰੀ ਰੱਖਾਂਗੇ। ਮਿਹਰਬਾਨੀ ਤੁਹਾਡੀ, ਬਹੁਤ ਧੰਨਵਾਦ।
ਮੈਡਮ ਜੀ, ਜਨਸ਼ਕਤੀ ਚੈਨਲ ਤੇ ਆਉਣ ਤੇ ਤੁਹਾਡਾ ਸਵਾਗਤ ਕਰਦਾ। ਅੱਜ ਮਨਦੀਪ ਸਿੰਘ ਬਿੱਟੂ, ਕੈਂਡੀਡੇਟ ਭਾਜਪਾ, ਤੁਹਾਡੇ ਘਰ ਦੇ ਵਿੱਚ ਆਏ ਸੀਗੇ। ਕਿਸ ਤਰ੍ਹਾਂ ਦੀ ਮੀਟਿੰਗ ਆਈ ਆ ਤੇ ਪਿੰਡ ਦਾ ਕੀ ਮਾਹੌਲ ਸੀ? ਜੋ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਮਨਦੀਪ ਸਿੰਘ ਬਿੱਟੂ ਦਾ, ਉਹਦੇ ਬਾਰੇ ਤੁਹਾਡੇ ਕੀ ਵਿਚਾਰ?
ਪਹਿਲਾਂ ਤਾਂ ਮੈਂ ਜਨਸ਼ਕਤੀ ਕੇਂਦਰ ਦਾ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਸ ਮੌਕੇ ਮੈਨੂੰ ਇਹ ਮੌਕਾ ਦਿੱਤਾ। ਅਤੇ ਮੇਰੇ ਘਰੇ ਅੱਜ ਰਵਨੀਤ ਸਿੰਘ ਬਿੱਟੂ, ਸਾਡੇ ਭਾਜਪਾ ਦੇ ਕੈਂਡੀਡੇਟ MP, ਮੇਰੇ ਘਰੇ ਪਹੁੰਚੇ। ਇੱਥੇ ਪਹੁੰਚਣ 'ਤੇ ਉਹਨਾਂ ਦੇ ਨਾਲ ਮੇਜਰ ਸਿੰਘ ਦੇਤਵਾਲ, ਗੌਰਵ ਖੁੱਲਰ ਜੀ ਸਾਡੇ ਸਾਬਕਾ ਪ੍ਰਧਾਨ ਅਤੇ ਸਟੇਟ ਦੇ ਮੈਂਬਰ, ਅਤੇ ਅੰਕੁਸ਼ ਧੀਰ ਜੀ, ਵਿਵੇਕ ਜੀ, ਮੇਰੇ ਬਹੁਤ ਹੀ ਪਿਆਰੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਪਹੁੰਚੀ ਸੀ। ਅਤੇ ਰਵਨੀਤ ਸਿੰਘ ਬਿੱਟੂ ਨੇ ਮੇਰੇ ਘਰੇ ਬਹੁਤ ਵਧੀਆ ਵਿਚਾਰ ਰੱਖੇ ਅਤੇ ਮੇਰੇ ਘਰ ਦਾ ਮਾਹੌਲ ਬਹੁਤ ਸ਼ਾਂਤਮਈ ਰਿਹਾ। ਬਹੁਤ ਵਧੀਆ ਪ੍ਰੋਗਰਾਮ ਹੋਇਆ ਸਾਡਾ। ਜੋ ਕਿ ਬਾਹਰ ਕਿਸਾਨਾਂ ਨੇ ਵਿਰੋਧ ਕੀਤਾ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਮੁਲਾਜ਼ਮਾਂ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਕੰਟਰੋਲ ਕੀਤਾ। ਸਾਨੂੰ ਕੋਈ ਪ੍ਰੋਬਲਮ ਨਹੀਂ ਆਈ, ਸਾਨੂੰ ਕੋਈ ਬਾਹਰ ਦੇ ਮਾਹੌਲ ਦਾ ਕੁਛ ਨਹੀਂ ਪਤਾ ਲੱਗਿਆ। ਸਾਡਾ ਜੋ ਅੰਦਰ ਦਾ ਮਾਹੌਲ ਸੀ, ਬਹੁਤ ਸ਼ਾਂਤਮਈ ਰਿਹਾ, ਬਹੁਤ ਵਧੀਆ ਰਿਹਾ। ਬਹੁਤ ਹੀ ਵਧੀਆ ਤਰੀਕੇ ਨਾਲ, ਬਹੁਤ ਹੀ ਵਧੀਆ ਢੰਗ ਨਾਲ ਲੋਕਾਂ ਨੇ ਰਵਨੀਤ ਸਿੰਘ ਬਿੱਟੂ ਦੇ ਵਿਚਾਰ।